ਦੋਸਤੋ, Khass@ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਕਤਲकांਡ ਦਾ ਮੁੱਖ ਦੋਸ਼ੀ ਲਾਰੈਂਸ ਬਿਸ਼ਨੋਈ ਹੀ ਹੈ ਔਰ ਲਾਰੈਂਸ ਬਿਸ਼ਨੋਈ ਨੇ ਸ਼ਰੇਆਮ ਇੱਕ ਇੰਟਰਵਿਊ ਦੇ ਵਿੱਚ ਆ ਕੇ ਕਬੂਲ ਵੀ ਕੀਤਾ ਹੈ ਕਿ ਉਸਨੇ ਹੀ ਸਿੱਧੂ ਮੂਸੇਵਾਲੇ ਨੂੰ ਮਰਵਾਇਆ ਹੈ। ਫੇਰ ਵੀ ਸਰਕਾਰ ਵੱਲੋਂ ਕੋਈ ਉਚਿਤ ਕਦਮ ਨਹੀਂ ਚੱਕਿਆ ਜਾ ਰਿਹਾ। ਦੋਸਤੋ, ਕਦੀ ਕਦੀ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਸਰਕਾਰ ਦੇ ਹੀ ਇਹ ਬੰਦੇ ਹੋਣ ਜਾਂ ਸਰਕਾਰ ਇਹਨਾਂ ਤੋਂ ਡਰ ਰਹੀ ਹੈ। ਦੋਸਤੋ, ਬੀਤੇ ਦਿਨੀ ਲਾਰੈਂਸ ਬਿਸ਼ਨੋਈ ਤੋਂ AIG anti gangster task force ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਜਿਸ ਦੇ ਦੌਰਾਨ ਲਾਰੈਂਸ ਬਿਸ਼ਨੋਈ ਨੇ ਬਹੁਤ ਵੱਡੇ ਖੁਲਾਸੇ ਕੀਤੇ ਹਨ। ਜ਼ਿਆਦਾ ਜਾਣਕਾਰੀ ਲਈ ਆਓ ਚੱਲਦੇ ਹਾਂ, ਮਾਰਦੇ ਹਾਂ ਵੀਡੀਓ ਵੱਲ ਨਿਗਾਹ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਣਾ ਜੀ।
ਬਿਸ਼ਨੋਈ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਗੈਂਗਸਟਰ ਰਹੇ ਨੇ, ਉਹਨਾਂ ਨੂੰ ਇੰਟਰੋਗੇਟ ਵੀ ਕੀਤਾ। ਜੇ ਦੱਸ ਸਕਦੇ ਹੋ ਕਿਵੇਂ ਦੀ ਸਾਈਕੀ ਕਿਵੇਂ ਦੀ ਹੁੰਦੀ ਹੈ ਇਹਨਾਂ ਲੋਕਾਂ ਦੀ?
ਅੰਦਰ ਖਾਤੇ ਤਾਂ ਇਹ ਮੈਂ ਇਹ ਕਹਿੰਦਾ ਕਿ ਆਮ ਇਨਸਾਨ ਤੋਂ ਵੀ ਜ਼ਿਆਦਾ ਡਰਪੋਕ ਨੇ। ਕਿੰਨੀਆਂ ਕੁ ਵਾਰਦਾਤਾਂ ਦੇ ਵਿੱਚ ਖੁਦ ਨੇ ਜਿਹੜੇ ਗੁੰਮਰਾਹ ਕੀਤੇ ਨੌਜਵਾਨਾਂ ਨੂੰ ਭਟਕਾ ਕੇ ਉਹਨਾਂ ਤੋਂ ਵਾਰਦਾਤਾਂ ਕਰਾਉਂਦੇ ਤੇ ਆਪ ਤਾਂ ਖੁੱਡਿਆਂ 'ਚ ਬੈਠੇ ਨੇ, ਕੋਈ ਬਾਹਰ ਭੱਜਿਆ ਹੈ, ਕੋਈ ਜੇਲ੍ਹਾਂ ਦੇ ਖੁੱਡਿਆਂ 'ਚ ਬੈਠਾ ਹੈ। ਡਰਪੋਕ ਨੇ, ਕਾਇਰ ਨੇ, ਜਿਹੜੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਨੇ, ਬਹਿ ਕੇ ਜਿਹਨੂੰ ਕਹਿੰਦੇ ਆ ਬੜ੍ਹਕਾਂ ਮਾਰਦੇ ਆ।